ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈਗਾ, ਇਹ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਇੱਕ ਬਹੁਤ ਹੀ ਵੈਲ ਪਲਾਨ, ਜੋ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਆ, ਉਹਨਾਂ ਦੀ ਜਿਹੜੀ ਸੋਚ ਆ, ਉਹਦੇ ਮੁਤਾਬਕ ਜੋ ਵਾਅਦਾ ਕੀਤਾ ਸੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਇਹਨੂੰ ਇੱਕ ਤੁਸੀਂ ਕਹਿ ਲਓ ਬਹੁਤ ਵਧੀਆ ਸਿਸਟਮੈਟਿਕ ਤਰੀਕੇ ਦੇ ਨਾਲ ਜਿਹੜੀ ਹੈ ਇਹ ਜਿਹੜਾ ਯੁੱਧ ਲੜਿਆ ਜਾ ਰਿਹਾ। ਇਹ ਡਿਫਰੈਂਟ ਫਰੰਟਸ ਦੇ ਉੱਤੇ ਆ। ਇੱਕ ਤਾਂ ਪੁਲਿਸ ਦਾ ਹੈਗਾ ਜੀ, ਜਿਹੜਾ ਕਿ ਨਸ਼ਾ ਦੀ ਸਪਲਾਈ ਨੂੰ ਚੈੱਕ ਕਰਨਾ, ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ। ਚਾਹੇ ਜਿਹੜੀ ਕ੍ਰਾਸ ਬਾਰਡਰ ਜਿਹੜੀ ਡਰੋਨਸ ਆਉਂਦੀਆਂ ਸੀਗੀਆਂ, ਡਰੋਨਸ ਦੀ ਗਿਣਤੀ 70% ਘੱਟ ਗਈ ਹੈ। ਜੇ ਕੋਈ ਗੇਰ ਵੀ ਜਾਂਦਾ, ਕੋਈ ਚੱਕਣ ਨਹੀਂ ਜਾਂਦਾ। ਪੁਲਿਸ ਆਪਣਾ ਕੰਮ ਕਰ ਰਹੀ ਆ ਵੀ ਜਿਹੜਾ ਨਸ਼ਾ ਤਸਕਰਾਂ ਦੇ ਖਿਲਾਫ ਬਹੁਤ ਸਖਤ ਕਾਰਵਾਈ ਕਰ ਰਹੀ ਹੈ। ਦੂਜਾ ਇਹਦਾ ਹੈਗਾ ਕਿ ਜਿਹੜਾ ਲੋਕਾਂ ਦੇ ਵਿੱਚ ਚੇਤਨਾ ਪੈਦਾ ਕਰਨਾ ਔਰ ਜਿਹੜੇ ਬੱਚੇ ਕਿਸੇ ਨਾ ਕਿਸੇ ਵਜ੍ਹਾ ਦੇ ਨਾਲ ਨਸ਼ੇ ਵਿੱਚ ਫਸੇ ਹੋਏ ਆ, ਉਹਦੇ ਵਾਸਤੇ ਬਹੁਤ ਵਧੀਆ ਸਹੂਲਤਾਂ, ਜਿਵੇਂ ਤੁਹਾਡੇ ਬੰਦ ਪਿਆ ਸੀ ਜਿਹੜਾ ਆਪਣਾ ਮੁੜ ਵਸੇਬਾ ਕੇਂਦਰ ਸੀਗਾ, ਉਹਨੂੰ ਦੁਬਾਰਾ ਠੀਕ ਕਰਕੇ, ਸਾਰਾ ਏਅਰ ਕੰਡੀਸ਼ਨ ਕਰਕੇ ਉਹਦੀ ਜਿਹੜੀ ਬੈੱਡ ਕਪੈਸਿਟੀ ਆ 50 ਤੋਂ ਵਧਾ ਕੇ 100 ਕਰਤੀ ਆ। ਉਹਦੇ ਵਿੱਚ ਸਾਰੀ ਜਿਹੜੀ ਸੁਵਿਧਾ ਹੈਗੀ ਆ, ਯੋਗਾ ਸ਼ੁਰੂ ਹੋ ਗਿਆ, ਮੈਡੀਟੇਸ਼ਨ ਸ਼ੁਰੂ ਹੋ ਗਈ ਆ, ਕਾਉਂਸਲਿੰਗ ਸ਼ੁਰੂ ਹੋ ਗਈ ਆ। ਉੱਥੇ ਪੂਰਾ ਇਲਾਜ ਕਰਕੇ ਉਸ ਤੋਂ ਬਾਅਦ ਜਿਹੜਾ ਸਕਿੱਲ ਡਿਵੈਲਪਮੈਂਟ ਸ਼ੁਰੂ ਕੀਤਾ ਜਾ ਰਿਹਾ ਉੱਥੇ, ਜਿਹਦੇ ਵਿੱਚ ਬਹੁਤ ਸਾਰੇ ਕੰਮ ਸਿਖਾਏ ਜਾਣਗੇ, ਜਿਹਦੇ ਵਿੱਚ ਇਲੈਕਟ੍ਰੀਸ਼ਨ ਦਾ ਕੋਰਸ ਹੈ, ਜਿਹਦੇ ਵਿੱਚ ਕੁਕਿੰਗ ਦਾ ਕੋਰਸ ਹੈ, ਉੱਨਤ ਖੇਤੀ ਦਾ ਕੋਰਸ ਹੈ, ਮੋਬਾਈਲ ਰਿਪੇਅਰ ਦਾ ਕੋਰਸ ਹੈ, ਕੰਪਿਊਟਰ ਦਾ ਕੋਰਸ ਹੈ। ਇਹ ਸਾਰੇ ਕੋਰਸ ਕਰਾ ਕੇ ਉਹਨਾਂ ਨੂੰ ਜਿਹੜਾ ਹੈਗਾ ਤਾਂ ਕਿ ਇੰਡਸਟਰੀ ਵਿੱਚ ਕੰਮ ਲੈ ਸਕਣ, ਉਹ ਆਪਣਾ ਕੰਮ ਸ਼ੁਰੂ ਕਰ ਸਕਣ, ਐਂਟਰਪ੍ਰਨੌਰ ਬਣ ਸਕਣ। ਸੋ ਇਹ ਇੱਕ ਬੜੀ ਵਧੀਆ ਸਟ੍ਰੈਟਜੀ ਹੈ। ਇਸ ਤੋਂ ਸਿਵਾਏ ਹਰ ਪਿੰਡ ਦੇ ਵਿੱਚ ਸਪੋਰਟਸ ਦੀ ਫੈਸਿਲਿਟੀ ਔਰ ਐਜੂਕੇਸ਼ਨ ਦੇ ਵਿੱਚ ਲੋਕਾਂ ਨੂੰ ਇੰਪਲਾਇਮੈਂਟ ਦੇਣਾ, ਰੁਜ਼ਗਾਰ ਦੇ ਰਹੇ ਆ ਲੋਕਾਂ ਨੂੰ। ਸੋ ਪੰਜਾਬ ਨੂੰ ਨਸ਼ਾ ਮੁਕਤ ਕਰਨ ਵਾਸਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਔਰ ਜਿਹੜੇ ਸਾਡੇ ਨੈਸ਼ਨਲ ਕਨਵੀਨਰ, ਉਹਨਾਂ ਨੇ ਬਹੁਤ ਵਧੀਆ ਸਟ੍ਰੈਟਜੀ ਬਣਾਈ ਆ। ਇਹ ਹੁਣ ਸਾਰੀ ਟੀਮ ਹੈ ਜੀ, ਮਹਿੰਦਰ ਭਗਤ ਜੀ ਬੈਠੇ ਆ, ਮੀਤ ਹੇਅਰ ਜੀ ਆ, ਕੁਲਵੰਤ ਜੀ ਹੈ, ਆਪਣੇ ਉਗੋਕੇ ਜੀ ਆ ਔਰ ਜਸਪਿੰਦਰ ਜੀ, ਸਾਰੀ ਇਹ ਟੀਮ ਹੈ ਜਿਨ੍ਹਾਂ ਨੇ ਕੋਆਰਡੀਨੇਟ ਕਰਨਾ। ਇਸ ਤੋਂ ਸਿਵਾਏ ਇਹ ਯਾਤਰਾ ਹਰ ਮਹੱਲੇ 'ਚ ਜਾਣੀ ਹੈ, ਹਰ ਪਿੰਡ ਵਿੱਚ ਜਾਣੀ ਹੈ। ਉੱਥੇ ਜਿਹੜੇ ਤੁਹਾਡੇ ਪੰਜਾਬ ਦੇ ਪਹਿਰੇਦਾਰ, ਜਿਹੜੀ ਵਿਲੇਜ ਜਾਂ ਮੁਹੱਲਾ ਡਿਫੈਂਸ ਕਮੇਟੀ ਹੈ, ਉਹਨਾਂ ਦਾ ਬਹੁਤ ਅਹਿਮ ਰੋਲ ਹੈ ਕਿ ਉਹਨਾਂ ਨੂੰ ਜਿਹਨੂੰ ਇਲਾਜ ਦੀ ਲੋੜ ਹੈ, ਉਹਨਾਂ ਨੂੰ ਹਸਪਤਾਲਾਂ 'ਚ ਲੈ ਕੇ ਆਉਣਾ ਔਰ ਜਿਹੜੇ ਨਸ਼ਾ ਵੇਚਣ ਵਾਲੇ ਉਹਦੇ ਬਾਰੇ ਜਾਣਕਾਰੀ ਦੇਣਾ ਔਰ ਜੇ ਕੋਈ ਪਿੰਡ ਦੇ ਵਿੱਚ ਜੇ ਕੋਈ ਮਾੜਾ ਕੰਮ ਕਰਦਾ, ਉਹਨੂੰ ਸਮਝਾਉਣਾ ਵੀ ਭਾਈ ਤੂੰ ਜਿਹੜਾ ਤੇਰਾ ਟਾਈਮ ਲੰਘ ਗਿਆ, ਹੁਣ ਤੂੰ ਆਪਣਾ ਇਹ ਕੰਮ ਛੱਡ ਦੇ, ਮਾੜੇ ਕੰਮ ਛੱਡ ਦੇ ਤੇ ਕੋਈ ਚੰਗਾ ਕੰਮ ਸਿੱਖ ਲੈ ਤੇ ਚੰਗਾ ਕੰਮ ਕਰ ਲੈ। ਤੇ ਇਹ ਪੂਰਾ ਇੱਕ ਜਿਹੜਾ ਹੈਗਾ ਸਿਸਟਮੈਟਿਕਲੀ ਲੜਾਈ ਲੜੀ ਜਾ ਰਹੀ ਹੈ, ਹਰ ਫਰੰਟ ਤੇ ਲੜੀ ਜਾ ਰਹੀ ਹੈ। ਚਾਹੇ ਉਹਨਾਂ ਨੂੰ ਜਿਹੜੇ ਬੱਚੇ ਟੀਕੇ ਲਾਉਂਦੇ ਆ, ਉਹਨਾਂ ਦੀ ਜਾਨ ਬਚਾਉਣੀ ਆ ਆਪਾਂ, ਜਿਹੜੇ ਨਸ਼ਾ ਕਰਦੇ ਆ ਉਹਨੂੰ ਨਸ਼ੇ ਤੋਂ ਬਾਹਰ ਕੱਢ ਕੇ ਕੋਈ ਕੰਮ ਸਿਖਾ ਕੇ ਕੰਮ ਤੇ ਲਾਉਣਾ ਔਰ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਨੂੰ ਪੰਜਾਬ ਤੋਂ ਬਾਹਰ ਭਜਾਉਣਾ ਜਾਂ ਜੇਲ੍ਹਾਂ ਵਿੱਚ ਬੰਦ ਕਰਨਾ। ਇਹ ਲੜਾਈ ਲਗਾਤਾਰ ਚੱਲ ਰਹੀ ਹੈ।
ਸਰ, ਜਿਹੜੀ ਨਸ਼ਾ ਮੁਕਤੀ ਮੋਰਚਾ ਸ਼ੁਰੂਆਤ ਕੀਤੀ ਗਈ ਹੈ, ਕਿਸ ਤਰੀਕੇ ਨਾਲ ਪਿੰਡਾਂ ਤੱਕ ਪਹੁੰਚ ਹੋਣੀ ਹੈ ਔਰ ਕਿੰਨੀ ਗਿਣਤੀ ਦੇ ਵਿੱਚ ਜਿਹੜੀ ਨਿਯੁਕਤੀ ਹੈ ਉਹ ਜ਼ਿਲ੍ਹੇ ਵਾਈਜ਼ ਹੋਣ ਜਾ ਰਹੀ ਹੈ ਸਰ?
ਹਾਂ, ਇਹਦੇ ਵਿੱਚ ਜਿਸ ਤਰ੍ਹਾਂ ਇੱਕ ਤਾਂ ਹੋ ਗਿਆ ਪਾਰਟੀ ਦਾ ਸਟਰਕਚਰ, ਜਿਵੇਂ ਪੁਲਿਸ ਦਾ ਇੱਕ ਸਟਰਕਚਰ ਹੋ ਗਿਆ, ਸਿਹਤ ਮਹਿਕਮੇ ਦਾ ਹੋ ਗਿਆ ਜਿਨ੍ਹਾਂ ਨੇ ਕਰਨਾ, ਜਿਹੜਾ ਜ਼ਿਲ੍ਹਾ ਲੈਵਲ ਦੇ ਉੱਤੇ ਹੈ, ਜਿਸ ਤਰ੍ਹਾਂ ਡਿਪਟੀ ਕਮਿਸ਼ਨਰ ਹੋ ਗਏ, ਡਿਪਟੀ ਕਮਿਸ਼ਨਰ ਤੇ ਐਸਐਸਪੀ ਹੋ ਗਏ, ਸਿਵਲ ਸਰਜਨ ਹੋ ਗਿਆ। ਇਹਦੇ ਨਾਲ ਇੱਕ ਸਾਡਾ ਜਿਹੜਾ ਪਾਰਟੀ ਦਾ ਵੀ ਸਟਰਕਚਰ ਹੈ, ਇੱਕ ਜ਼ੋਨ ਕੋਆਰਡੀਨੇਟਰ ਹੈ, ਜਿਹੜੇ ਕਿ ਸਾਡੇ ਕੋਲੇ ਪੰਜਾਬ ਦੇ ਵਿੱਚ ਪੰਜ ਲਾਏ ਆ ਅਸੀਂ, ਪੰਜ ਜ਼ੋਨ ਬਣਾ ਕੇ ਤੁਹਾਡੇ ਜਿਵੇਂ ਜਸਵਿੰਦਰ ਚਹਿਲ ਹੈ। ਇਸ ਤਰ੍ਹਾਂ ਹੀ ਹਰ ਜਿਹੜਾ ਹੈਗਾ ਆਪਣਾ ਜਿੰਨੇ ਵੀ ਅਸੈਂਬਲੀ ਸੈਗਮੈਂਟ ਹੈ, ਹਰ ਇੱਕ ਦਾ ਆਪਣਾ ਇੱਕ ਇੰਚਾਰਜ ਲਾਇਆ ਜੀ, ਇੱਕ ਜ਼ਿਲ੍ਹੇ ਦਾ ਇੰਚਾਰਜ ਲਗਾਇਆ। ਉਹਨਾਂ ਨੇ ਸਾਰਿਆਂ ਨੇ ਅੱਗੇ ਜਾ ਕੇ ਉਹਨਾਂ ਨੇ ਜਿਹੜਾ ਹੈਗਾ ਉਹ ਹਰ ਇੱਕ ਪਿੰਡ ਦੇ ਵਿੱਚ ਇੱਕ ਕਮੇਟੀ ਬਣੀ ਹੈ ਜੀ। ਉਹਨਾਂ ਨੇ ਜਿਹੜਾ ਪਿੰਡ ਦੇ ਵਿੱਚ ਇੱਕ ਯਾਤਰਾ ਜਾਏਗੀ, ਜਿਹਦੇ ਵਿੱਚ BDPO ਜਾਏਗਾ, ਜਿਹਦੇ ਵਿੱਚ SHO ਜਾਏਗਾ, ਜਿਹਦੇ ਵਿੱਚ ਬਾਕੀ ਜਿਹੜੇ ਜਿੰਨੇ ਸਾਰੇ ਮਹਿਕਮੇ ਆ, ਸਾਡਾ ਸਿਹਤ ਮਹਿਕਮੇ ਦਾ ਸਾਡਾ ਚਾਹੇ ਆਸ਼ਾ ਵਰਕਰ ਨਾਲ ਹੋਏਗੀ, ਸਾਡੇ ANM ਨਾਲ ਹੋਏਗੀ, ਹੈ ਸਿਹਤ ਮਹਿਕਮੇ ਦੇ ਬੰਦੇ ਨਾਲ ਜਾਣਗੇ, ਜਿੱਥੇ ਡਾਕਟਰ ਹੋਏਗਾ ਉਹ ਡਾਕਟਰ ਵੀ ਜਾਏਗਾ ਨਾਲ ਉਹਨਾਂ ਦੇ। ਇਸੇ ਤਰ੍ਹਾਂ ਜਿਹੜੇ ਬਾਕੀ ਸਾਰੇ ਡਿਪਾਰਟਮੈਂਟ ਆ, ਚਾਹੇ ਉਹ ਐਗਰੀਕਲਚਰ ਦੇ ਆ, ਸਪੋਰਟਸ ਦੇ ਆ, ਵੈਟਰਨਰੀ ਦੇ ਆ, ਲੋਕਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਸਾਰਾ ਉਹਨਾਂ ਨਾਲ ਗੱਲਬਾਤ ਵੀ ਕਰਨਗੇ ਔਰ ਜਿਹੜੇ ਪਿੰਡ ਦੇ ਬੰਦੇ ਆ ਉਹਨਾਂ ਦੀਆਂ ਕਮੇਟੀਆਂ ਬਣਾ ਕੇ ਜਿਹੜੀ ਵਿਲੇਜ ਡਿਫੈਂਸ ਕਮੇਟੀ ਬਣੀ ਆ, ਉਹਨਾਂ ਨਾਲ ਵਿਚਾਰ ਵਟਾਂਦਰਾ ਕਰਨਗੇ। ਉਹ ਦੱਸਣਗੇ ਕਿ ਸਾਡੇ ਪਿੰਡ 'ਚ ਕੋਈ ਨਸ਼ਾ ਕਰਦਾ ਨਹੀਂ ਕਰਦਾ, ਜਿਹੜਾ ਕਰਦਾ ਕਿੰਨੇ ਬੰਦੇ ਕਰਦੇ ਆ ਤੇ ਉਹਨਾਂ ਦਾ ਇਲਾਜ ਕਰਾਉਣਾ ਤੇ ਜਿਹੜਾ ਨਸ਼ਾ ਜਿਹੜਾ ਆਉਂਦਾ ਵੇਚਣ ਵਾਲਾ ਕਿੱਥੋਂ ਆਉਂਦਾ, ਕਿਵੇਂ ਆਉਂਦਾ, ਉਹਦੇ ਬਾਰੇ ਜਾਣਕਾਰੀ ਲੈ ਕੇ ਆਉਣਗੇ। ਤੋ ਇਹ ਸਾਰੇ ਪੰਜਾਬ ਦੇ ਵਿੱਚ ਦੋਨੋਂ ਐਸਪੈਕਟ ਜਿਹੜੇ ਹੈਗੇ ਆ, ਇਹ ਪਿੰਡ ਦੇ ਲੈਵਲ ਤੱਕ, ਨੀਚੇ ਤੱਕ, ਹਰ ਗਲੀ ਹਰ ਮੁਹੱਲੇ ਤੱਕ ਪਹੁੰਚ ਕਰਨਗੇ।
ਬਿਲਕੁਲ ਜੀ, ਯੁੱਧ ਨਸ਼ੇ ਵਿਰੁੱਧ ਤਹਿਤ ਅੱਜ ਨਸ਼ਾ ਮੁਕਤੀ ਮੋਰਚੇ ਨੂੰ ਸੰਬੰਧਿਤ ਪਹਿਲੀ VDC meeting ਅੱਜ ਸਾਡੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਸੰਗਰੂਰ ਤੋਂ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਸਾਹਿਬ ਵੀ ਸੰਗਰੂਰ ਤੋਂ ਸ਼ੁਰੂ ਕਰ ਰਹੇ ਨੇ ਤੇ ਅਸੀਂ ਬਰਨਾਲੇ ਆਏ ਹਾਂ। ਅੱਜ ਬਰਨਾਲੇ ਦੇ ਵਿੱਚ ਤੁਸੀਂ ਵੇਖ ਰਹੇ ਹੋ ਸਾਡੇ ਕੈਬਨਿਟ ਮਿਨਿਸਟਰ ਡਾਕਟਰ ਬਲਵੀਰ ਸਿੰਘ ਜੀ ਔਰ ਕੈਬਨਿਟ ਮਿਨਿਸਟਰ ਮਹਿੰਦਰ ਭਗਤ ਜੀ ਔਰ ਸਾਡੇ ਲੋਕ ਸਭਾ ਸਾਂਸਦ ਗੁਰਮੀਤ ਮੀਤ ਹੇਅਰ ਜੀ, ਉਹ ਪਹੁੰਚੇ ਨੇ। ਪ੍ਰੋਗਰਾਮ ਚੱਲ ਰਿਹਾ ਹੈਗਾ। ਅੱਜ ਪੂਰੇ ਜ਼ਿਲ੍ਹੇ ਦੇ ਪ੍ਰਸ਼ਾਸਨ ਔਰ ਜਿੰਨੇ VDC member ਨੇ ਜ਼ਿਲ੍ਹੇ ਦੇ, ਜਿਹੜੇ ਵਿਲੇਜ ਦੇ ਵਿੱਚ VDC committee ਹੁੰਦੀ ਉਹ ਮੈਂਬਰ ਆਏ ਨੇ ਔਰ ਅਲੱਗ-ਅਲੱਗ ਪਿੰਡਾਂ ਚੋਂ ਸਮਾਜ ਸੇਵੀ ਔਰ ਸਾਂਝੇ ਲੋਕ ਜਿਹੜੇ ਲੋਕਾਂ ਲਈ ਹਮੇਸ਼ਾ ਦਿਨ ਰਾਤ ਇੱਕ ਕਰਕੇ ਕੰਮ ਕਰਦੇ ਨੇ, ਉਹ ਪਹੁੰਚੇ ਨੇ। ਪੂਰਾ ਪ੍ਰਸ਼ਾਸਨ ਅੱਜ ਇੱਥੇ ਆ। ਅੱਜ ਬਹੁਤ ਨਵੀਆਂ ਗਾਈਡਲਾਈਨਸ ਨੇ ਜੋ ਇੱਥੋਂ ਸ਼ੁਰੂ ਹੋਣਗੀਆਂ ਜ਼ਿਲ੍ਹੇ 'ਚ। ਇੱਕ ਮੁਹਿੰਮ ਜਿਹੜੀ ਪਿੰਡਾਂ ਤੱਕ ਲੈ ਕੇ ਜਾਣੀ ਆ, ਉਹ ਕਿਵੇਂ ਲੈ ਕੇ ਜਾਣੀ ਆ, ਉਹ ਸਾਰਾ ਦੱਸਿਆ ਜਾਊਗਾ। ਦਿਨ ਰਾਤ ਇੱਕ ਕਰਕੇ ਸਰਕਾਰ ਲੱਗੀ ਹੋਈ ਆ ਕਿ ਹਰ ਘਰ ਤੱਕ, ਹਰ ਗਲੀ ਤੱਕ, ਹਰ ਪਿੰਡ ਤੱਕ, ਹਰ ਸ਼ਹਿਰ ਦੇ ਵਾਰਡ ਤੱਕ ਪਹੁੰਚਿਆ ਜਾਵੇ ਤੇ ਨਸ਼ੇ ਦਾ ਖਾਤਮਾ ਕੀਤਾ ਜਾਵੇ।